ਕਿਸੇ ਵੀ ਐਜੂਕੇਸ਼ਨ ਨੂੰ ਲੈ ਕੇ, ਕਿਸੇ ਵੀ ਟ੍ਰੇਨਿੰਗ ਨੂੰ ਲੈ ਕੇ। ਹੁਣ ਉਹਦੇ ਵਿੱਚ ਹੀ ਸਾਨੂੰ ਇੱਕ ਹੋਰ ਜਿਹੜਾ ਕਿ ਮਾਣ ਮਿਲਿਆ ਹੈ ਬਜਾਜ ਆਟੋ ਇੰਡਸਟਰੀ ਵੱਲੋਂ। ਉਹਨਾਂ ਦਾ ਇੱਕ ਬਹੁਤ ਵੱਡਾ ਸੀ ਐਸ ਆਰ ਪ੍ਰੋਜੈਕਟ ਹੈ। Under C S R project Bajaj Auto ਪੂਰੇ ਪੰਜਾਬ ਦੇ ਵਿੱਚ, ਮੈਂ ਕਹਿ ਸਕਦਾ ਨਾਰਥ ਵਿੱਚ ਪਹਿਲਾਂ ਇੱਕ ਵਰਲਡ ਕਲਾਸ ਇੱਕ ਸੈਂਟਰ ਖੋਲ੍ਹਣ ਜਾ ਰਹੇ ਨੇ। ਸਾਡੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਡਿਪਲੋਮਾ ਕਰ ਲਿਆ ਜਾਂ ਡਿਪਲੋਮਾ ਕਰ ਰਹੇ ਨੇ, ਬਟ ਉਹਨਾਂ ਦੇ ਮਨ ਵਿੱਚ ਇਹ ਹੈਗਾ ਕਿ ਮੈਨੂੰ ਸ਼ਾਇਦ ਉਹ ਲੈਵਲ ਦੀ ਸਕਿੱਲ ਨਹੀਂ ਮਿਲ ਸਕੀ, ਸ਼ਾਇਦ ਮੇਰੇ ਕਿਤੇ ਲੈਬਸ ਜਾਂ ਟੀਚਰ ਵਿੱਚ ਕੋਈ ਕਮੀ ਰਹਿ ਗਈ, ਜਾਂ ਮੇਰੇ ਕਾਲਜ 'ਚ ਵੀ ਕੋਈ ਕਮੀ ਰਹਿ ਗਈ, ਜਾਂ ਮੇਰੇ ਵਿੱਚ ਵੀ ਕੋਈ ਕਮੀ ਰਹਿ ਗਈ, ਮੈਂ ਨਹੀਂ ਸਿੱਖ ਸਕਿਆ। ਉਹ ਆਉਣ, ਇੱਥੇ ਟ੍ਰੇਨਿੰਗ ਲੈਣ, ਕਿਉਂਕਿ ਇਹ ਟ੍ਰੇਨਿੰਗ ਉਹ ਮੁਕੰਮਲ ਟ੍ਰੇਨਿੰਗ ਹੈ ਜੋ ਅੱਜ ਦੀ ਇੰਡਸਟਰੀ ਐਕਸਪੈਕਟ ਕਰ ਰਹੀ ਹੈ। ਇਹ ਜਿਹੜਾ ਸੈਂਟਰ ਹੈ, ਇਹ ਸਿਰਫ Chandigarh University ਦੇ ਬੱਚਿਆਂ ਵਾਸਤੇ ਹੀ ਸੀਮਿਤ ਨਹੀਂ ਹੈ। ਇਹ ਪੰਜਾਬ ਦੇ ਉਹਨਾਂ ਬੱਚਿਆਂ ਵਾਸਤੇ ਵੀ ਜਿਹੜੇ ਕਿ Chandigarh University ਤੋਂ ਸ਼ਾਇਦ ਕਦੀ ਵੀ ਨਹੀਂ ਪੜ੍ਹੇ ਤੇ ਕਿਸੇ ਹੋਰ ਕਾਲਜ ਤੋਂ ਪੜ੍ਹੇ ਨੇ, ਉਹਨਾਂ ਵਾਸਤੇ ਵੀ ਦਰਵਾਜ਼ੇ ਖੁੱਲ੍ਹੇ ਨੇ। ਕਿਉਂਕਿ ਸਾਡੇ ਇੰਡੀਆ ਦੇ ਵਿੱਚ ਜਿਹੜੀ ਤਰੱਕੀ ਹੋ ਰਹੀ ਹੈ, ਹਰ ਦੂਜੇ ਦਿਨ ਆਪਾਂ ਦੇਖਦੇ ਹਾਂ ਨਵੀਂ ਟੈਕਨੋਲੋਜੀ ਆ ਰਹੀ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਿਆ, ਜਰਮਨੀ ਤੋਂ ਨਵੀਂ ਨਵੀਂ ਮਸ਼ੀਨਾਂ ਆ ਰਹੀਆਂ ਨੇ, ਕਿਉਂਕਿ ਅਸੀਂ ਤਾਂ ਮੇਕ ਇਨ ਇੰਡੀਆ ਬਣ ਰਹੇ ਹਾਂ, ਅਸੀਂ ਤਾਂ ਵਿਕਸਿਤ ਭਾਰਤ ਬਣਨਾ ਹੀ ਬਣਨਾ ਹੈ। ਉਹਦੇ ਕਰਕੇ ਜਿਹੜਾ ਸਾਡਾ ਪੰਜਾਬ ਦਾ ਯੂਥ ਹੈ ਨਾ, ਸ਼ਾਇਦ ਕਿਤੇ ਪਿੱਛੇ ਰਹਿ ਜਾਂਦਾ ਹੈ। ਹੁਣ ਤੁਸੀਂ ਦੇਖੋਗੇ ਕਿ ਜਦੋਂ ਕੋਈ ਪੰਜਾਬ 'ਚ ਬਿਲਡਿੰਗ ਬਣ ਰਹੀ ਹੁੰਦੀ ਹੈ, ਇੰਜੀਨੀਅਰ ਕਿੱਥੋਂ ਆਇਆ ਜੀ? ਇੰਜੀਨੀਅਰ ਤਾਂ ਜੀ ਦੂਜੀ ਸਟੇਟ ਤੋਂ ਆਇਆ, ਜਾਂ ਇੰਜੀਨੀਅਰ ਤਾਂ ਜੀ ਦੂਜੀ ਕੰਟਰੀ ਤੋਂ ਆਇਆ। ਕਿ ਉਹ ਸਾਡਾ ਪੰਜਾਬੀ ਸਿਰਫ ਮਿਸਤਰੀ ਬਣ ਸਕਦਾ ਹੈ? ਕੱਲ੍ਹ ਉਹ ਇੰਜੀਨੀਅਰ ਬਣ ਕੇ ਨਹੀਂ ਇੱਥੇ ਬਿਲਡਿੰਗ ਖੜੀ ਕਰ ਸਕਦਾ ਵਰਲਡ ਕਲਾਸ? ਉਹ ਉਪਰਾਲਾ ਕਰਨ ਲਈ ਅਸੀਂ ਇਸ ਨੂੰ, ਪੰਜਾਬੀ ਕਿਤੇ ਵੀ ਘੱਟ ਨਹੀਂ ਹੈ, ਬਟ ਉਹ ਕਹਿੰਦਾ ਮੈਨੂੰ ਇੱਕ ਵਾਰ ਤੁਸੀਂ ਸਿਖਾਓ ਤਾਂ ਸਹੀ ਮੇਰੇ ਹੱਥ 'ਚ। ਹੁਣ ਦੇਖੋ, ਉਹੀ ਪੰਜਾਬੀ ਜਦੋਂ ਬਾਹਰ ਜਾ ਕੇ ਜਰਮਨੀ ਦੀ ਮਸ਼ੀਨ ਚਲਾ ਰਿਹਾ ਹੈ, ਉਹੀ ਜਿਹਨੇ ਇੱਥੇ ਇੱਕ ਟਰੈਕਟਰ ਤੇ ਸਟੀਅਰਿੰਗ ਫੜਿਆ ਸੀ, ਉੱਥੇ ਕਹਿੰਦਾ ਮੈਂ ਕੰਬਾਈਨਾਂ ਇਸ ਤਰ੍ਹਾਂ ਦੀ ਚਲਾ ਰਿਹਾ ਤੁਸੀਂ ਦੇਖਿਆ ਨਹੀਂ ਹੋਈਆਂ। ਇਹ ਜਿਹੜੇ ਸੈਂਟਰ ਖੁੱਲ੍ਹ ਰਹੇ ਨੇ ਇੰਡੀਆ ਵਿੱਚ, ਜਿਵੇਂ ਕਿ ਛੇ ਪਹਿਲਾਂ ਖੁੱਲ੍ਹ ਚੁੱਕੇ ਆ, ਹੁਣ ਸਾਡਾ ਖੁੱਲ੍ਹੇਗਾ, ਉਹਨਾਂ ਨੂੰ ਜਾਣਕਾਰੀ ਹੈ, ਉਹਨਾਂ ਨੂੰ ਪਤਾ ਹੈ ਕਿ ਸਾਨੂੰ ਕਿਸ ਲੈਵਲ ਦੇ ਸਕਿੱਲ ਦੇ ਬੱਚੇ ਇੱਥੋਂ ਮਿਲ ਜਾਣਗੇ। ਇਸ ਕਰਕੇ ਸ਼ਾਇਦ ਉਹਨਾਂ ਨੂੰ ਇੰਟਰਵਿਊ ਨਾ ਲੈਣੀ ਪਵੇ, ਉਹ ਸਿੱਧਾ ਕਹਿਣਗੇ ਜਿਹੜੇ ਇੱਥੇ ਟ੍ਰੇਨਿੰਗ ਪੂਰੀ ਕਰ ਚੁੱਕੇ ਆ, ਸਾਨੂੰ ਉਹਨਾਂ ਦਾ ਬਾਇਓਡਾਟਾ ਭੇਜ ਦਿਓ, ਅਸੀਂ ਉਹਨਾਂ ਨੂੰ ਜੁਆਇਨ ਕਰਾ ਲਈਏ, ਕਿਉਂਕਿ ਬਜਾਜ ਖੁਦ ਹੀ ਟ੍ਰੇਨਿੰਗ ਦੇ ਰਿਹਾ ਹੈ।
ਤੁਸੀਂ ਦੇਖ ਰਹੇ ਹੋ Daily Post Punjabi ਤੇ ਇੱਕ ਨੌਜਵਾਨਾਂ ਦੇ ਵਾਸਤੇ ਅਸੀਂ ਇਹ ਕਹਿ ਸਕਦੇ ਹਾਂ ਇੱਕ ਵੱਡੀ ਓਪਰਚੁਨਿਟੀ, ਇੱਕ ਵੱਡਾ ਅ, ਜਿਹੜਾ ਸਿਨੈਰੀਓ ਉਹਨਾਂ ਵਾਸਤੇ, ਇਹਨਾਂ ਦੇ ਲਈ ਔਰ ਰੋਜ਼ਗਾਰ ਦਾ ਇੱਕ ਵੱਡਾ ਜਿਹੜਾ ਕਰਵਾਉਣ ਜਾ ਰਹੀ ਯੂਨੀਵਰਸਿਟੀ Chandigarh University, ਜਿਹਨੂੰ ਵਰਲਡ ਦੇ ਵਿੱਚ ਟੋਪਰ ਯੂਨੀਵਰਸਿਟੀ ਵਜੋਂ ਜਾਣਿਆ ਜਾਂਦਾ ਹੈ ਤੇ ਹਮੇਸ਼ਾ ਨਵੇਂ ਉਪਰਾਲੇ ਕਰਦੇ ਕਿ ਜਿਹੜਾ ਪੰਜਾਬ ਜਾਂ ਅ, ਸਾਡੇ ਹੋਰ ਵੀ ਜਿੰਨੇ ਵੀ ਸਾਡੇ ਦੇਸ਼ ਦੇ ਨੌਜਵਾਨ ਹੈਗੇ ਇੱਥੋਂ ਪੜ੍ਹਨ ਅਤੇ ਇੱਥੋਂ ਹੀ ਜੋਬ ਲੈ ਕੇ ਅ, ਆਪਣੀ ਜ਼ਿੰਦਗੀ ਨੂੰ ਸੈੱਟ ਕਰਨ। ਸਾਡੇ ਨਾਲ ਅ, ਅੱਜ ਮਨਪ੍ਰੀਤ ਸਿੰਘ ਮੰਨਾ ਜੀ ਹੈਗੇ, ਜਿਹੜੇ ਕਿ ਵਾਈਸ ਚਾਂਸਲਰ ਹੈਗੇ ਨੇ Chandigarh University, ਜਿਨ੍ਹਾਂ ਦੇ ਵੱਲੋਂ ਅੱਜ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਜਿਹੜੇ ਨੌਜਵਾਨ ਅੱਜ ਸੁਣ ਰਹੇ ਨੇ ਸਾਨੂੰ, ਤਾਂ ਉਹਨਾਂ ਦੀ ਗੱਲਾਂ ਨੂੰ ਜ਼ਰੂਰ ਸੁਣਨ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਲਈ ਵੀ ਰੋਜ਼ਗਾਰ ਇੱਥੇ ਹੀ ਅ, ਪੈਦਾ ਕੀਤਾ ਜਾਏਗਾ। ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਤੇ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਅੱਜ Chandigarh University ਵਿੱਚ ਆਏ ਹੋ ਤੇ ਤੁਹਾਡੇ ਰਾਹੀਂ ਅਸੀਂ ਆਪਣੇ ਪੰਜਾਬ ਦੇ ਬੱਚਿਆਂ ਨੂੰ, ਪੰਜਾਬ ਦੇ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ Chandigarh University ਹਮੇਸ਼ਾ ਤੁਹਾਡੇ ਨਾਲ ਖੜ੍ਹੀ ਹੈ ਕਿਸੇ ਵੀ ਐਜੂਕੇਸ਼ਨ ਨੂੰ ਲੈ ਕੇ, ਕਿਸੇ ਵੀ ਟ੍ਰੇਨਿੰਗ ਨੂੰ ਲੈ ਕੇ। ਹੁਣ ਉਹਦੇ ਵਿੱਚ ਹੀ ਸਾਨੂੰ ਇੱਕ ਹੋਰ ਜਿਹੜਾ ਕਿ ਮਾਣ ਮਿਲਿਆ ਹੈ ਬਜਾਜ ਆਟੋ ਇੰਡਸਟਰੀ ਵੱਲੋਂ। ਉਹਨਾਂ ਦਾ ਇੱਕ ਬਹੁਤ ਵੱਡਾ ਸੀ ਐਸ ਆਰ ਪ੍ਰੋਜੈਕਟ ਹੈ। Under C S R project Bajaj Auto ਪੂਰੇ ਪੰਜਾਬ ਦੇ ਵਿੱਚ, ਮੈਂ ਕਹਿ ਸਕਦਾ ਨਾਰਥ ਵਿੱਚ ਪਹਿਲਾਂ ਇੱਕ ਵਰਲਡ ਕਲਾਸ ਇੱਕ ਸੈਂਟਰ ਖੋਲ੍ਹਣ ਜਾ ਰਹੇ ਨੇ। ਇਸ ਸੈਂਟਰ ਵਿੱਚ ਜਿਹੜੇ ਵੀ ਇਕਵਿਪਮੈਂਟ ਆਉਣਗੇ, ਉਹ ਦੇਸ਼ ਵਿਦੇਸ਼ ਤੋਂ ਆਉਣਗੇ। ਉਹ ਇਕਵਿਪਮੈਂਟ ਦੀ ਇੰਸਟਾਲੇਸ਼ਨ ਉਹਨਾਂ ਵੱਲੋਂ ਹੋਏਗੀ ਤੇ ਟ੍ਰੇਨਿੰਗ ਵਾਸਤੇ ਮਾਸਟਰ ਟ੍ਰੇਨਰ ਵੀ ਉਹਨਾਂ ਵੱਲੋਂ ਰਹਿਣਗੇ। ਔਰ ਜਿਹੜੇ ਬੱਚੇ ਸਾਡੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਡਿਪਲੋਮਾ ਕਰ ਲਿਆ ਜਾਂ ਡਿਪਲੋਮਾ ਕਰ ਰਹੇ ਨੇ, ਬਟ ਉਹਨਾਂ ਦੇ ਮਨ ਵਿੱਚ ਇਹ ਹੈਗਾ ਕਿ ਮੈਨੂੰ ਸ਼ਾਇਦ ਉਹ ਲੈਵਲ ਦੀ ਸਕਿੱਲ ਨਹੀਂ ਮਿਲ ਸਕੀ, ਸ਼ਾਇਦ ਮੇਰੇ ਕਿਤੇ ਲੈਬਸ ਜਾਂ ਟੀਚਰ ਵਿੱਚ ਕੋਈ ਕਮੀ ਰਹਿ ਗਈ, ਜਾਂ ਮੇਰੇ ਕਾਲਜ 'ਚ ਵੀ ਕੋਈ ਕਮੀ ਰਹਿ ਗਈ, ਜਾਂ ਮੇਰੇ ਵਿੱਚ ਵੀ ਕੋਈ ਕਮੀ ਰਹਿ ਗਈ, ਮੈਂ ਨਹੀਂ ਸਿੱਖ ਸਕਿਆ। ਉਹ ਆਉਣ, ਇੱਥੇ ਟ੍ਰੇਨਿੰਗ ਲੈਣ, ਕਿਉਂਕਿ ਇਹ ਟ੍ਰੇਨਿੰਗ ਮੁਕੰਮਲ ਟ੍ਰੇਨਿੰਗ ਹੈ ਜੋ ਅੱਜ ਦੀ ਇੰਡਸਟਰੀ ਐਕਸਪੈਕਟ ਕਰ ਰਹੀ ਹੈ, ਕਿਉਂਕਿ ਇੰਡਸਟਰੀ ਖੁਦ ਹੀ ਇਹ ਟ੍ਰੇਨਿੰਗ ਦੇਣ ਵਾਸਤੇ ਆਈ ਹੈ।
ਮਤਲਬ ਇੱਕ ਮਿੰਟ ਨਾਲ ਰੋਕਣਾ ਚਾਹਾਂਗਾ, ਮਤਲਬ ਜਿਨ੍ਹਾਂ ਬੱਚਿਆਂ ਨੇ ਡਿਪਲੋਮਾ ਇੰਜੀਨੀਅਰਿੰਗ ਕਰ ਚੁੱਕੇ ਨੇ, ਚਾਹੇ ਕਿਤੇ ਹੋਰ ਕਾਲਜ ਤੋਂ ਕਰ ਚੁੱਕੇ, ਉਹ ਵੀ ਇੱਥੇ ਆ ਕੇ ਟ੍ਰੇਨਿੰਗ ਲੈ ਸਕਦੇ ਨੇ?
ਹਾਂਜੀ, ਬਿਲਕੁਲ। ਇਹਦੇ ਇਹ ਜਿਹੜਾ ਸੈਂਟਰ ਹੈ, ਇਹ ਸਿਰਫ Chandigarh University ਦੇ ਬੱਚਿਆਂ ਵਾਸਤੇ ਹੀ ਸੀਮਿਤ ਨਹੀਂ ਹੈ। ਇਹ ਪੰਜਾਬ ਦੇ ਉਹਨਾਂ ਬੱਚਿਆਂ ਵਾਸਤੇ ਵੀ ਜਿਹੜੇ ਕਿ Chandigarh University ਤੋਂ ਸ਼ਾਇਦ ਕਦੀ ਵੀ ਨਹੀਂ ਪੜ੍ਹੇ ਤੇ ਕਿਸੇ ਹੋਰ ਕਾਲਜ ਤੋਂ ਪੜ੍ਹੇ ਨੇ, ਉਹਨਾਂ ਵਾਸਤੇ ਵੀ ਦਰਵਾਜ਼ੇ ਖੁੱਲ੍ਹੇ ਨੇ। ਉਹ ਇਸ ਸੈਂਟਰ ਦੇ ਵਿੱਚ ਆ ਕੇ ਆਪਣਾ ਹਿੱਸਾ ਬਣਨਗੇ, ਉਹਨਾਂ ਦੀ ਵੀ ਐਡਮਿਸ਼ਨ ਉਸੇ ਪ੍ਰੋਸੈਸ ਨਾਲ ਹੋਏਗੀ ਤੇ ਉਹ ਵੀ ਆ ਕੇ ਇਸ ਵਿੱਚ ਸਕਿੱਲ ਲੈ ਕੇ ਤੇ ਆਪਣੇ ਆਪਣੇ ਰੋਜ਼ਗਾਰ ਨੂੰ ਅੱਗੇ ਲੈ ਸਕਦੇ ਨੇ।
ਡਾਕਟਰ ਸਾਹਿਬ, ਅਸੀਂ ਗੱਲ ਕਰੀਏ ਤਾਂ ਲੱਖਾਂ ਨੌਜਵਾਨ ਜਿਹੜੇ ਹੈਗੇ ਨੇ, ਕਹਿੰਦੇ ਨੇ ਅਸੀਂ ਡਿਪਲੋਮੇ ਕੀਤੇ ਹੋਏ ਨੇ, ਘਰਾਂ ਦੇ ਵਿੱਚ ਫਿਰਦੇ ਨੇ, ਈਵਨ ਕਿ ਕਈ ਕਿਸਾਨੀ ਵੱਲ ਵੀ ਜੁੜ ਗਏ ਨੇ, ਕਹਿੰਦੇ ਵੀ ਰੋਜ਼ਗਾਰ ਨਹੀਂ ਮਿਲਦਾ। ਪਰ ਗੱਲ ਕੀ ਹੈ, ਪ੍ਰੈਕਟਿਸ ਨਹੀਂ ਹੈਗੀ, ਜਿਹੜਾ ਜਿਵੇਂ ਅੱਜ ਦੀਆਂ ਕੰਪਨੀਆਂ ਨੂੰ ਨੌਜਵਾਨ ਜਿਹੜੇ ਚਾਹੀਦੇ ਨੇ। ਮਤਲਬ ਕਿਤਾਬੀ ਕੀੜੇ ਤੋਂ ਹਟ ਕੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਜਿਹੜੀਆਂ ਮਤਲਬ ਜਿਹੜੇ ਸਕਿੱਲ ਜਿਹੜੀਆਂ ਜ਼ਰੂਰੀ ਹੈਗੀ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਜੀ। ਚਲੋ, ਅਸੀਂ Chandigarh University ਹੈਗੇ ਹਾਂ ਔਰ ਸਾਨੂੰ ਕੁਝ ਸਾਡੇ ਆਨਰੇਬਲ ਚਾਂਸਲਰ ਸਰ ਵੱਲੋਂ ਇਸ ਤਰ੍ਹਾਂ ਦਾ ਇੱਕ ਮਿਸ਼ਨ ਮਿਲਦਾ ਹੈ, ਇੰਨੀ ਸਪੋਰਟ ਮਿਲਦੀ ਹੈ, ਅਪਰੂਵਲ ਮਿਲਦੀ ਹੈ ਕਿ ਅਸੀਂ ਇੱਥੇ ਲੇਟੈਸਟ ਇਕਵਿਪਮੈਂਟ ਲੈ ਆਉਂਦੇ ਹਾਂ, ਸਾਡੀਆਂ ਲੈਬਸ ਲੇਟੈਸਟ ਹੈ। ਬਟ ਜੇ ਮੈਂ ਆਪਣੇ ਪੰਜਾਬ ਵਿੱਚ ਝਾਤ ਮਾਰਦਾ, ਬਹੁਤ ਸਾਰੇ ਐਸੇ ਕਾਲਜ ਹੈਗੇ ਨੇ, ਚਾਹੇ ਪ੍ਰਾਈਵੇਟ ਹੈ ਜਾਂ ਗਵਰਨਮੈਂਟ ਹੈ, ਉਹਨਾਂ ਕੋਲ ਸ਼ਾਇਦ ਫੰਡ ਦੀ ਪੂਰਤੀ ਨਾ ਹੋਣ ਕਰਕੇ ਉਹ ਮਸ਼ੀਨਾਂ ਨਹੀਂ ਲੈ ਕੇ ਆ ਸਕਦੇ ਨਵੀਆਂ। ਔਰ ਜਦੋਂ ਤੁਸੀਂ ਦੇਖ ਰਹੇ ਹੋ ਕਿ ਸਾਡੇ ਇੰਡੀਆ ਦੇ ਵਿੱਚ ਜਿਹੜੀ ਤਰੱਕੀ ਹੋ ਰਹੀ ਹੈ, ਹਰ ਦੂਜੇ ਦਿਨ ਆਪਾਂ ਦੇਖਦੇ ਹਾਂ ਨਵੀਂ ਟੈਕਨੋਲੋਜੀ ਆ ਰਹੀ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਿਆ, ਜਰਮਨੀ ਤੋਂ ਨਵੀਂ ਨਵੀਂ ਮਸ਼ੀਨਾਂ ਆ ਰਹੀਆਂ ਨੇ, ਕਿਉਂਕਿ ਅਸੀਂ ਤਾਂ ਮੇਕ ਇਨ ਇੰਡੀਆ ਬਣ ਰਹੇ ਹਾਂ, ਅਸੀਂ ਤਾਂ ਵਿਕਸਿਤ ਭਾਰਤ ਬਣਨਾ ਹੀ ਬਣਨਾ ਹੈ। ਉਹਦੇ ਕਰਕੇ ਜਿਹੜਾ ਸਾਡਾ ਪੰਜਾਬ ਦਾ ਯੂਥ ਹੈ ਨਾ, ਸ਼ਾਇਦ ਕਿਤੇ ਪਿੱਛੇ ਰਹਿ ਜਾਂਦਾ ਹੈ, ਕਿਉਂਕਿ ਉਸ ਕੋਲ ਉਹ ਫੀਸ ਨਹੀਂ ਹੁੰਦੀ ਕਿ ਉਹ ਜਾ ਕੇ ਬੰਬੇ, ਕਲਕੱਤਾ ਵਿੱਚ ਜਾ ਕੇ ਪੜ੍ਹ ਕੇ ਉਹਨਾਂ ਮਸ਼ੀਨਾਂ ਤੇ ਕੰਮ ਕਰੇ ਜਾਂ Chandigarh University ਤੱਕ ਵੀ ਆ ਸਕੇ, ਕਿਉਂਕਿ ਸਾਡੇ ਕੋਲ ਐਡਮਿਸ਼ਨ ਦੀ ਇੱਕ ਲਿਮਿਟ ਹੈਗੀ ਹੈ। ਇਸ ਕਰਕੇ ਜਿਹੜਾ ਇਹ ਉਪਰਾਲਾ ਹੈ Chandigarh University ਨੇ ਸ਼ੁਰੂ ਕੀਤਾ ਕਿ ਜਿਹੜੇ ਬੱਚੇ ਕਿਸੇ ਕਾਰਨ, ਆਰਥਿਕ ਸਥਿਤੀ ਕਰਕੇ ਜਾਂ ਕਿਤੇ ਕਿਸੇ ਕਾਰਨ ਨਹੀਂ ਟਰੈਵਲ ਕਰ ਸਕੇ, ਤਿੰਨ ਸਾਲ ਬਾਹਰ ਨਹੀਂ ਪੜ੍ਹ ਸਕੇ, ਉਹ ਛੇ ਮਹੀਨੇ ਦੀ ਟ੍ਰੇਨਿੰਗ ਜ਼ਰੂਰ ਲੈ ਲੈਣ, ਜਿਹੜੀ ਕਿ ਬੈਸਟ ਇਕਵਿਪਮੈਂਟ ਤੇ ਹੈਗੀ ਹੈ ਇਨ ਮੈਨੂਫੈਕਚਰਿੰਗ ਏਰੀਆ, ਜੋ ਕਿ ਬਜਾਜ ਨੇ ਇਨ ਮੈਨੂਫੈਕਚਰਿੰਗ ਏਰੀਆ ਦੇ ਵਿੱਚ ਜਿਹੜੇ ਉਹਨਾਂ ਨੇ ਚਾਰ ਪਿਲਰ ਬਣਾਏ ਆ, ਉਸ ਵਿੱਚ ਦੇ ਰਹੇ ਆ। ਘੱਟੋ ਘੱਟ ਸਾਡੇ ਜਿਹੜੀ ਮੈਨੂਫੈਕਚਰਿੰਗ ਹੈ ਇੰਡੀਆ ਦੀ, ਉਹ ਉੱਪਰ ਉੱਠੇ। ਹੁਣ ਤੁਸੀਂ ਦੇਖੋਗੇ ਕਿ ਜਦੋਂ ਕੋਈ ਪੰਜਾਬ 'ਚ ਬਿਲਡਿੰਗ ਬਣ ਰਹੀ ਹੁੰਦੀ ਹੈ, ਇੰਜੀਨੀਅਰ ਕਿੱਥੋਂ ਆਇਆ ਜੀ? ਇੰਜੀਨੀਅਰ ਤਾਂ ਜੀ ਦੂਜੀ ਸਟੇਟ ਤੋਂ ਆਇਆ ਜਾਂ ਇੰਜੀਨੀਅਰ ਤਾਂ ਜੀ ਦੂਜੀ ਕੰਟਰੀ ਤੋਂ ਆਇਆ। ਕਿਉਂ ਸਾਡਾ ਪੰਜਾਬੀ ਸਿਰਫ ਮਿਸਤਰੀ ਬਣ ਸਕਦਾ ਹੈ? ਕੱਲ੍ਹ ਉਹ ਇੰਜੀਨੀਅਰ ਬਣ ਕੇ ਨਹੀਂ ਇੱਥੇ ਬਿਲਡਿੰਗ ਖੜੀ ਕਰ ਸਕਦਾ ਵਰਲਡ ਕਲਾਸ? ਉਹ ਉਪਰਾਲਾ ਕਰਨ ਲਈ ਅਸੀਂ ਇਸ ਨੂੰ
ਹਾਲਾਂਕਿ ਪੰਜਾਬ ਦੇ ਨੌਜਵਾਨ ਇੰਨੇ, ਜੇ ਆਪਾਂ ਦਿਮਾਗ ਵਿਕਸਿਤ ਦਿਮਾਗ ਦੀ ਗੱਲ ਕਰੀਏ ਤਾਂ ਪੰਜਾਬੀ ਬਹੁਤ ਜ਼ਿਆਦਾ ਇਸ ਚੀਜ਼ 'ਚ ਅੱਗੇ ਹੈਗੇ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰੈਕਟੀਕਲ ਨਹੀਂ ਮਿਲ ਮਿਲ ਪਾਉਂਦਾ।
ਬਸ ਗੱਲ ਇਹੀ ਹੈ, ਪੰਜਾਬੀ ਕਿਤੇ ਵੀ ਘੱਟ ਨਹੀਂ ਹੈ, ਬਟ ਉਹ ਕਹਿੰਦਾ ਮੈਨੂੰ ਇੱਕ ਵਾਰ ਤੁਸੀਂ ਸਿਖਾਓ ਤਾਂ ਸਹੀ ਮੇਰੇ ਹੱਥ 'ਚ। ਹੁਣ ਦੇਖੋ, ਉਹੀ ਪੰਜਾਬੀ ਜਦੋਂ ਬਾਹਰ ਜਾ ਕੇ ਜਰਮਨੀ ਦੀ ਮਸ਼ੀਨ ਚਲਾ ਰਿਹਾ ਹੈ, ਉਹੀ ਜਿਹਨੇ ਇੱਥੇ ਇੱਕ ਟਰੈਕਟਰ ਤੇ ਸਟੀਅਰਿੰਗ ਫੜਿਆ ਸੀ, ਉੱਥੇ ਕਹਿੰਦਾ ਮੈਂ ਕੰਬਾਈਨਾਂ ਇਸ ਤਰ੍ਹਾਂ ਦੀ ਚਲਾ ਰਿਹਾ ਜਿਹੜੀ ਤੁਸੀਂ ਦੇਖਿਆ ਨਹੀਂ ਹੋਈਆਂ। ਅਸੀਂ ਚਾਹੁੰਦੇ ਹਾਂ ਕਿ ਉਹੀ ਇਕਵਿਪਮੈਂਟ ਅਸੀਂ ਲਿਆ ਕੇ ਇੱਥੇ ਰੱਖੀਏ, ਇੱਥੋਂ ਸਿੱਖ ਕੇ, ਕਿਉਂਕਿ ਇੰਡਸਟਰੀ ਇੱਥੇ ਚੱਲ ਕੇ ਆ ਰਹੀ ਹੈ। ਜਦੋਂ ਅਸੀਂ ਇਹ ਸਕਿੱਲ ਮੈਨ ਪਾਵਰ ਇੱਥੇ ਤਿਆਰ ਕਰਾਂਗੇ ਨਾ, ਇੰਡਸਟਰੀ ਭੱਜ ਕੇ ਆਏਗੀ। ਕਿਉਂਕਿ ਜੇ ਅੱਜ ਮੈਂ ਮੋਹਾਲੀ 'ਚ ਕਿਸੇ ਇੰਡਸਟਰੀ ਨੂੰ ਬੁਲਾਣਾ, ਉਹ ਕਹਿੰਦਾ ਜੀ ਮੈਂ ਇੰਡਸਟਰੀ ਤਾਂ ਖੋਲ੍ਹ ਲੂੰਗਾ, ਤੁਸੀਂ ਮੈਨੂੰ ਜਗ੍ਹਾ ਵੀ ਦੇ ਦੋਗੇ, ਪੰਜਾਬ ਗਵਰਨਮੈਂਟ ਜਗ੍ਹਾ ਦੇ ਦੋਗੀ, ਕਹਿੰਦਾ ਮੈਨੂੰ ਕਾਰੀਗਰ ਤਾਂ ਫਿਰ ਵੀ ਲੈ ਕੇ ਆਉਣੇ ਪੈਣਗੇ ਦੂਜੀ ਸਟੇਟ ਤੋਂ, ਕਹਿੰਦਾ ਫਿਰ ਮੈਨੂੰ ਉਹਨਾਂ ਨੂੰ ਵੀ ਇੱਥੇ ਠਹਿਰਾਉਣਾ ਪਊਗਾ। ਜੇ ਅਸੀਂ ਪੰਜਾਬ ਤੋਂ ਹੀ ਅੱਛਾ ਉਹਨਾਂ ਨੂੰ ਕਾਰੀਗਰ ਦੇ ਦਾਂਗੇ, ਅੱਛਾ ਇੰਜੀਨੀਅਰ ਦੇ ਦਾਂਗੇ, ਇੰਡਸਟਰੀ ਵੀ ਭੱਜ ਕੇ ਆਊਗੀ, ਕਿਉਂਕਿ ਉਹਨੇ ਵੀ ਤਾਂ ਆ ਕੇ ਯੂਨਿਟ ਲਗਾਣੇ ਹੀ ਲਗਾਣੇ ਆ।
ਸਰ, ਸਟਰੀਮ ਕਿਹੜੀ ਕਿਹੜੀ ਸਟਰੀਮ ਤੁਸੀਂ ਟ੍ਰੇਨਿੰਗ ਦੇਣ ਜਾ ਰਹੇ ਹੋ, ਜਿਹਦੇ ਵਿੱਚ ਚਲੋ ਡਿਪਲੋਮੇ 'ਚ ਬਹੁਤ ਜ਼ਿਆਦਾ ਕੈਟੇਗਰੀ ਹੁੰਦੀਆਂ ਨੇ, ਕਿਹੜੀ ਕੈਟੇਗਰੀ ਨੂੰ ਤੁਸੀਂ ਪ੍ਰੈਫਰੈਂਸ ਦੇਣ ਜਾ ਰਹੇ ਹੋ?
ਹਾਂਜੀ, ਇਨੀਸ਼ੀਅਲ ਸਟੇਜ ਤੇ ਜਿਹੜਾ ਸਾਨੂੰ ਇਹਨਾਂ ਨੇ ਮੈਂਡੇਟ ਦਿੱਤਾ ਹੈ ਐਮਓਯੂ ਤਹਿਤ, ਜਿਹੜਾ ਸਾਡਾ ਬੱਚਾ diploma in electrical, diploma in mechanical, diploma in automobiles, diploma in mechatronics, ਇਹ ਵਾਲੇ ਬੱਚੇ ਖਾਸ ਤੌਰ ਤੇ ਇਸ ਟ੍ਰੇਨਿੰਗ ਦੇ ਤਹਿਤ ਇੱਕ ਕੰਪਲੀਟ ਇੰਜੀਨੀਅਰਿੰਗ ਸਕਿੱਲਸ ਲੈ ਲੈਣਗੇ। ਉਹਨਾਂ ਨੂੰ ਅਸੀਂ ਇਹਦੇ ਵਿੱਚ ਪਹਿਲੇ ਚੁਣਾਵ 'ਚ ਲੈ ਕੇ ਆ ਰਹੇ ਹਾਂ।
ਉਹ ਤੋਂ ਪਹਿਲੇ ਲੈ ਕੇ ਤੇ ਸਮਾਂ ਟ੍ਰੇਨਿੰਗ ਦਾ ਛੇ ਮਹੀਨਿਆਂ ਦਾ ਹੈਗਾ ਜਿਹੜਾ ਤੁਸੀਂ ਦੱਸ ਰਹੇ ਹੋ?
ਹਾਂਜੀ, ਪੂਰੀ ਟ੍ਰੇਨਿੰਗ ਜਿਹੜੀ ਹੈਗੀ ਹੈ ਛੇ ਮਹੀਨੇ 'ਚ ਕੰਪਲੀਟ ਹੋਏਗੀ। ਬੱਚਾ ਛੇ ਮਹੀਨੇ ਇੱਥੇ ਹੀ ਰਹਿ ਕੇ ਰੈਜ਼ੀਡੈਂਸੀ ਟ੍ਰੇਨਿੰਗ ਹੈਗੀ ਹੈ, ਕਿਉਂਕਿ ਜਿਹੜੀ ਇਕਵਿਪਮੈਂਟ ਜਿਹੜੀ ਲੈਬ ਹੈ ਉਹ ਪੂਰੇ ਚੌਵੀ ਘੰਟੇ ਖੁੱਲੀ ਰਹੇਗੀ। ਬੱਚੇ ਨੂੰ ਰਾਤੀ ਇੱਕ ਵਜੇ ਲੱਗੇਗਾ ਮੈਂ ਜਾ ਕੇ ਕੁਝ ਸਿੱਖਣਾ ਹੈ, ਇਕਵਿਪਮੈਂਟ ਕਰਨਾ ਹੈ, ਉੱਥੇ ਟ੍ਰੇਨਰ ਵੀ ਮਿਲੇਗਾ, ਮੈਨੂਅਲ ਵੀ ਮਿਲੇਗਾ। ਉਹ ਸਥਿਤੀ, ਕਿਉਂਕਿ ਛੇ ਮਹੀਨੇ ਦੇ ਵਿੱਚ ਅਸੀਂ ਉਹਨੂੰ ਉਹ ਮੁਕੰਮਲ ਟ੍ਰੇਨਿੰਗ ਦੇਣੀ ਹੈ ਜਿਹੜੀ ਕਿ ਸ਼ਾਇਦ ਉਹ ਚਾਰ ਸਾਲ 'ਚ ਜਾਂ ਤਿੰਨ ਸਾਲ 'ਚ ਨਹੀਂ ਲੈ ਸਕਿਆ।
ਬਿਲਕੁਲ। ਤੇ ਜਦੋਂ ਇੱਥੋਂ ਟ੍ਰੇਨਿੰਗ ਪ੍ਰੋਸੈਸ ਕੰਪਲੀਟ ਹੋ ਜਾਏਗਾ, ਤੁਸੀਂ ਪਲੇਸਮੈਂਟ ਵਾਸਤੇ ਕੰਪਨੀਆਂ ਇੱਥੇ ਹਾਇਰ ਬੁਲਾਓਗੇ, ਬੱਚਿਆਂ ਨੂੰ ਇੱਥੋਂ ਹੀ ਰੋਜ਼ਗਾਰ ਮਿਲ ਜੇ?
ਬਜਾਜ ਆਟੋਮੋਬਾਈਲ ਆਪਣੇ ਆਪ 'ਚ ਇੱਕ ਬਹੁਤ ਵੱਡੀ ਕੰਪਨੀ ਹੈ ਤੇ ਉਸ ਨਾਲ ਜੁੜੀਆਂ ਹੋਈਆਂ ਸੌ ਕੰਪਨੀਆਂ ਜਿਹੜੀ ਕਿ ਬਜਾਜ ਵਾਸਤੇ ਤੇ ਬਜਾਜ ਦੇ ਨਾਲ ਮਿਲ ਕੇ ਕੰਮ ਕਰਦੀਆਂ, ਉਹਨਾਂ ਨੂੰ ਇਸ ਮਿਸ਼ਨ ਬਾਰੇ ਪਹਿਲੇ ਹੀ ਜਾਣਕਾਰੀ ਹੈ। ਉਹਨਾਂ ਸਾਰਿਆਂ ਨੂੰ ਇਹ ਜਿਹੜੇ ਸੈਂਟਰ ਖੁੱਲ੍ਹ ਰਹੇ ਨੇ ਇੰਡੀਆ ਵਿੱਚ, ਜਿਵੇਂ ਕਿ ਛੇ ਪਹਿਲਾਂ ਖੁੱਲ੍ਹ ਚੁੱਕੇ ਆ, ਹੁਣ ਸਾਡਾ ਖੁੱਲ੍ਹੇਗਾ, ਉਹਨਾਂ ਨੂੰ ਜਾਣਕਾਰੀ ਹੈ। ਉਹਨਾਂ ਨੂੰ ਪਤਾ ਹੈ ਕਿ ਸਾਨੂੰ ਕਿਸ ਲੈਵਲ ਦੇ ਸਕਿੱਲ ਦੇ ਬੱਚੇ ਇੱਥੋਂ ਮਿਲ ਜਾਣਗੇ। ਇਸ ਕਰਕੇ ਸ਼ਾਇਦ ਉਹਨਾਂ ਨੂੰ ਇੰਟਰਵਿਊ ਨਾ ਲੈਣੀ ਪਵੇ, ਉਹ ਸਿੱਧਾ ਕਹਿਣਗੇ ਜਿਹੜੇ ਇੱਥੇ ਟ੍ਰੇਨਿੰਗ ਪੂਰੀ ਕਰ ਚੁੱਕੇ ਆ, ਸਾਨੂੰ ਉਹਨਾਂ ਦਾ ਬਾਇਓਡਾਟਾ ਭੇਜ ਦਿਓ, ਅਸੀਂ ਉਹਨਾਂ ਨੂੰ ਜੁਆਇਨ ਕਰਾ ਲਈਏ, ਕਿਉਂਕਿ ਬਜਾਜ ਖੁਦ ਹੀ ਟ੍ਰੇਨਿੰਗ ਦੇ ਰਿਹਾ, ਜਦ ਇੰਡਸਟਰੀ ਖੁਦ ਆ ਕੇ ਟ੍ਰੇਨਿੰਗ ਦੇ ਰਹੀ ਹੈ। ਇਸ ਕਰਕੇ ਉਹਨਾਂ ਨੂੰ ਕੋਈ ਇਸ ਤੇ ਸ਼ੱਕ ਨਹੀਂ ਹੈ ਕਿ ਟ੍ਰੇਨਿੰਗ 'ਚ ਕੋਈ ਕਮੀ ਰਹਿ ਜਾਏਗੀ।
ਇਹ ਜੇ ਉਪਰਾਲੇ ਕਰਨਾ ਇੱਕ ਸੌਖੀ ਗੱਲ ਨਹੀਂ ਹੁੰਦੀ ਤੇ ਇੱਕ ਬੱਚਿਆਂ ਨੂੰ ਰੋਜ਼ਗਾਰ ਦੇਣਾ, ਸਮਝ ਲਓ ਉਹਨਾਂ ਦੇ ਘਰ ਚਲਾਉਣਾ, ਉਹਨਾਂ ਦੀ ਰੋਟੀ ਦਾ ਪ੍ਰਬੰਧ ਕਰਨਾ, ਉਹਨਾਂ ਦਾ ਪਰ ਸੱਤ ਪੀੜ੍ਹੀਆਂ ਜਿਹੜੀਆਂ ਸੁਧਰ ਜਾਂਦੀਆਂ ਜੇਕਰ ਰੋਜ਼ਗਾਰ ਮਿਲ ਜਾਏ। ਤਾਂ Chandigarh University ਦਾ ਵੱਲੋਂ ਇਹ ਜੇ ਉਪਰਾਲੇ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਹੋਰ ਤਰੱਕੀਆਂ ਕਰੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਸਭ ਨੂੰ ਇਹ ਕਹਿਣਾ ਚਾਹਾਂਗਾ, ਹਰ ਯੂਨੀਵਰਸਿਟੀ ਦਾ ਮੈਂਡੇਟ ਇਹੀ ਹੈ ਕਿ ਅਸੀਂ ਐਜੂਕੇਸ਼ਨ ਦੇਣੀ ਹੈ, ਅੱਛਾ ਇੱਕ ਇਨਸਾਨ ਬਣਾਉਣਾ ਹੈ, ਔਰ ਅੱਜ ਇਨਸਾਨ ਦੇ ਨਾਲ ਜੇ ਅਸੀਂ ਉਹਨੂੰ ਇੰਪਲੋਏਬਲ ਨਹੀਂ ਬਣਾ ਪਾਵਾਂਗੇ ਤੇ ਕੱਲ੍ਹ ਉਹ ਇਨਸਾਨ ਕੁਝ ਸਮੇਂ ਲਈ ਤਾਂ ਅੱਛਾ ਰਹੂਗਾ, ਫਿਰ ਬਾਅਦ ਚ ਕਹੂਗਾ ਕਿ ਖਾਲੀ ਪੇਟ ਮੈਨੂੰ ਮੇਰੀ ਇਨਸਾਨੀਅਤ ਖੋ ਰਿਹਾ। ਅਸੀਂ ਚਾਹੁੰਦੇ ਕਿ ਉਸ ਬੱਚੇ ਦੀ ਇਨਸਾਨੀਅਤ ਜਿਹੜੀ ਅਸੀਂ ਦਿੱਤੀ ਹੋਏਗੀ ਇੱਥੇ ਪੜ੍ਹਾਈ ਰਾਹੀਂ, ਉਹ ਖੋਈ ਨਾ ਜਾਵੇ ਕਿਸੇ ਕਾਰਨਾਂ ਵਰ ਕਰਕੇ। ਅਸੀਂ ਉਹਨੂੰ ਇੰਪਲੋਏਬਲ ਵੀ ਬਣਾਈਏ ਤਾਂ ਜੋ ਅੱਛਾ ਇਨਸਾਨ, ਅੱਛਾ ਪਰਿਵਾਰ ਤੇ ਅੱਛਾ ਦੇਸ਼ ਚਲਾ ਸਕੇ।
ਨਹੀਂ, ਜੇਕਰ ਉਹ ਬਾਹਰ ਵੀ ਜਾਣਾ ਚਾਹੇ ਤੇ ਸਕਿੱਲ ਹੱਥ 'ਚ ਹੋਏ ਤਾਂ ਸਕਿੱਲ ਨਾਲ ਤਾਂ ਬਹੁਤ ਪੈਸਾ ਕਮਾ ਸਕਦਾ, ਜਿੱਥੇ ਮਰਜ਼ੀ ਜਾਓ ਤੁਸੀਂ।
ਬਿਲਕੁਲ, ਕਦੀ ਵੀ ਬਾਹਰ ਜਾਣ ਦੇ ਰਸਤੇ ਕਦੀ ਵੀ ਕਿਸੇ ਲਈ ਬੰਦ ਨਹੀਂ ਹੁੰਦੇ ਔਰ ਹਰ ਕਿਸੇ ਦਾ ਫੰਡਾਮੈਂਟਲ ਰਾਈਟ ਹੈ, ਜਿੱਥੇ ਵੀ ਉਹਨੂੰ ਕਿੱਤਾ ਮਿਲਦਾ ਉੱਥੇ ਕਿੱਤਾ ਕਰ ਸਕਦਾ। ਸਗੋਂ ਜੇ ਇੱਥੇ ਪ੍ਰੋਪਰ ਸਕਿੱਲ ਲੈ ਕੇ ਜਾਏਗਾ ਤਾਂ ਉੱਥੇ ਅੱਛੀ ਨੌਕਰੀ, ਕਿਉਂਕਿ ਅਸੀਂ ਦੇਖਦੇ ਹਾਂ ਬਾਹਰ ਜਾ ਕੇ ਬੱਚੇ ਪਹਿਲੇ ਛੇ ਮਹੀਨੇ ਸਾਲ ਉਹ ਵਿਚਾਰੇ ਬੇਸਮੈਂਟ 'ਚ ਰਹਿ ਰਹੇ ਹੈ, ਕੋਈ ਟਰਾਲਾ ਚਲਾ ਰਿਹਾ। ਅਸੀਂ ਕਹਿੰਦੇ ਕਿ ਪ੍ਰੋਪਰ ਇੰਜੀਨੀਅਰ ਹੀ ਬਣ ਕੇ ਜਾਵੇ ਤੇ ਉਸ ਲੈਵਲ ਦਾ ਹੀ ਸਕੇਲ ਜਾ ਕੇ ਲਵੇ ਉੱਥੇ।
ਤੁਹਾਡਾ ਬਹੁਤ ਬਹੁਤ ਧੰਨਵਾਦ, thank you so much.
Thank you, thank you ਜੀ, thank you very much.
ਸੋ ਇਹ ਸੀ ਸਾਡੇ ਨਾਲ ਮਨਪ੍ਰੀਤ ਸਿੰਘ, ਜਿਨ੍ਹਾਂ ਨੇ ਜੋ ਗੱਲਾਂ ਦੱਸੀਆਂ ਨੇ, ਜੇਕਰ ਨੌਜਵਾਨ ਸੁਣ ਰਹੇ ਤਾਂ ਉਹਨਾਂ ਦੀ ਗੱਲਾਂ ਤੇ ਗੌਰ ਦੇ ਕਰਨ ਤੇ ਆਉਣ ਵਾਲੇ ਸਮੇਂ 'ਚ ਇੱਥੇ ਆ ਕੇ ਜੋ ਟ੍ਰੇਨਿੰਗ ਪ੍ਰੋਸੈਸ ਹੈਗਾ ਉਹਨਾਂ ਨੂੰ ਟ੍ਰੇਨਿੰਗ ਨੂੰ ਲੈਣ। ਜੇਕਰ ਤੁਸੀਂ ਡਿਪਲੋਮਾ ਜਾਂ ਇੰਜੀਨੀਅਰਿੰਗ ਕੀਤੀ ਹੋਈ ਜਾਂ ਕਰਨ ਜਾ ਰਹੇ ਹੋ ਤਾਂ ਤੁਹਾਡੇ ਲਈ ਬਹੁਤ ਵੱਡੀ ਓਪਰਚੁਨਿਟੀ ਹੈਗੀ ਤਾਂ ਰੋਜ਼ਗਾਰ ਤੁਹਾਡੇ ਘਰ ਤੱਕ ਜਿਹੜਾ ਕਿ ਚੱਲ ਕੇ ਆ ਰਿਹਾ। ਤਾਂ Chandigarh University ਵੱਲੋਂ ਜੋ ਉਪਰਾਲੇ ਨੂੰ ਹਰ ਇੱਕ ਜਿਹੜਾ ਕਿ ਸ਼ਲਾਘਾ ਕਰ ਰਿਹਾ ਹੈ। ਸੋ ਜੁੜੇ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।